ਆਮ ਆਦਮੀ ਪਾਰਟੀ ਨੇ ਉੱਨੀ ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਹੈ। Harjot Bains ਜੋ ਯੂਥ ਦੇ ਪ੍ਰਧਾਨ ਸਨ, ਜੋ ਕਾਫੀ ਪੁਰਾਣੇ ਲੀਡਰ ਨੇ ਆਮ ਆਦਮੀ ਪਾਰਟੀ 'ਚ, ਉਹਨਾਂ ਨੂੰ ਸਾਹਨੇਵਾਲ ਤੋਂ ਟਿਕਟ ਦਿੱਤੀ ਗਈ ਹੈ, ਸਾਡੇ ਨਾਲ ਨੇ। ਕੀ ਲੱਗਦਾ ਹੈਗਾ, ਇਹ ਟਿਕਟ ਜਿੱਥੋਂ ਮਿਲੀ ਆ ਤੁਹਾਨੂੰ, ਤੁਹਾਡੀ ਇੱਥੋਂ ਹੀ ਮੰਗ ਸੀ ਜਾਂ ਪਾਰਟੀ ਨੇ ਡਿਸਾਈਡ ਕੀਤਾ?
ਪਹਿਲੀ ਗੱਲ ਤਾਂ ਜਿਵੇਂ ਤੁਸੀਂ ਦੱਸਿਆ, ਜਦੋਂ ਇਹ ਅੰਦੋਲਨ ਸ਼ੁਰੂ ਹੋਇਆ, ਮੈਂ ਪਹਿਲੇ ਦਿਨ ਤੋਂ, ਮੈਨੂੰ ਯਾਦ ਹੈ ਅੱਠ ਅਪ੍ਰੈਲ ਦੋ ਹਜ਼ਾਰ ਗਿਆਰਾਂ ਤੋਂ ਇਸ ਅੰਦੋਲਨ ਦਾ ਹਿੱਸਾ ਰਿਹਾ। ਜਦੋਂ ਅਸੀਂ ਉਸ ਅੰਦੋਲਨ ਜਾਈਦਾ ਸੀ, ਕਦੀ ਸੋਚਿਆ ਨਹੀਂ ਸੀ ਕਿ ਰਾਜਨੀਤਿਕ ਪਾਰਟੀ ਬਣੂਗੀ, ਪਰ ਇਹਨਾਂ ਲੀਡਰਾਂ ਦੇ ਕਰਕੇ ਮਜਬੂਰ ਹੋ ਕੇ ਸਾਨੂੰ ਇਹ ਪਾਰਟੀ ਬਣਾਉਣੀ ਪਈ। ਪੰਜਾਬ 'ਚ ਚਾਰ ਸੀਟਾਂ ਜਿੱਤੇ। ਹੁਣ ਮੈਂ ਯੂਥ ਵਿੰਗ ਦੀ ਜ਼ਿੰਮੇਵਾਰੀ ਦੇਖ ਰਿਹਾ ਸੀਗਾ। ਮੈਂ ਤਾਂ ਪੰਜਾਬ ਦੇ ਪ੍ਰਤੀ ਵਚਨਬੱਧ ਹਾਂ। ਮੇਰੇ ਖੂਨ ਦਾ ਆਖਰੀ ਕਤਰਾ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ, ਇੱਕ ਨਵਾਂ ਪੰਜਾਬ ਬਣਾਉਣ ਦੇ ਲਈ, ਇੱਕ ਖੁਸ਼ਹਾਲ ਪੰਜਾਬ ਬਣਾਉਣਾ ਮੇਰਾ ਸੁਪਨਾ ਸੀਗਾ। ਪਾਰਟੀ ਨੇ ਮੈਨੂੰ ਸਾਹਨੇਵਾਲ ਦੀ ਜ਼ਿੰਮੇਵਾਰੀ ਦਿੱਤੀ ਹੈ। ਹੁਣ ਮੈਂ ਸਾਹਨੇਵਾਲ ਦੇ ਸਾਰੇ ਲੋਕਾਂ ਦੇ, ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਉਹਨਾਂ ਦੀ ਸੱਜੀ ਖੱਬੀ ਬਾਂਹ ਬਣ ਕੇ ਉਹਨਾਂ ਦੇ ਨਾਲ ਖੜਾ ਹੋਊਂਗਾ ਤੇ ਉਸ ਹਲਕੇ ਦੀ ਮੁਸੀਬਤਾਂ ਨੂੰ ਉੱਥੇ ਦੇ ਪੰਜਾਬ ਦਾ ਨੰਬਰ ਇੱਕ ਹਲਕਾ ਬਣਾਵਾਂਗੇ ਉਹਨਾਂ ਸਭ ਲੋਕਾਂ ਦੇ ਨਾਲ।
ਸਾਹਨੇਵਾਲ 'ਚ ਤੁਸੀਂ ਜਾਂਦੇ ਰਹੇ ਹੋ ਪਹਿਲਾਂ, ਸਾਹਨੇਵਾਲ 'ਚ ਤੁਹਾਡੇ ਹੈ ਇਸ ਤਰ੍ਹਾਂ ਜਾਂ ਕੋਈ ਰਿਸ਼ਤਾ ਹੈ ਸਾਹਨੇਵਾਲ ਨਾਲ?
ਮੈਂ ਲੁਧਿਆਣੇ, ਮੈਂ ਸਾਹਨੇਵਾਲ ਨੂੰ ਬਿਲੋਂਗ ਕਰਦਾ। ਮੇਰਾ ਜਿਹੜਾ ਸਾਰਾ ਲੁਧਿਆਣੇ ਨੂੰ, ਮੈਂ ਸ਼ਹਿਰ ਨੂੰ ਬਿਲੋਂਗ ਕਰਦਾ ਤੇ ਉੱਥੇ ਕਿਉਂਕਿ ਸਿੰਸ ਪੂਰੇ ਪੰਜਾਬ 'ਚ ਕੰਮ ਕੀਤਾ ਤੇ ਪੰਜਾਬ ਦੀ ਹਰ ਇੱਕ ਸੀਟ ਦੇ ਉੱਤੇ ਮੇਰਾ ਬਹੁਤ ਜ਼ਿਆਦਾ ਵਰਕ ਹੈ।
ਜਿਹੜੀ ਲਿਸਟ ਇਹ ਕਿਹਾ ਜਾ ਰਿਹਾ ਸੀਗਾ ਕਿ ਛੱਬੀ ਮੈਂਬਰਾਂ ਦੀ ਲਿਸਟ ਹੋਣੀ, ਫਿਰ ਤੇਈ ਨਾ ਹੋਏ ਸੀਗੇ, ਇਹ ਕਿਉਂ ਹੋਇਆ ਕਿ ਲਿਸਟ ਉੱਨੀ ਮੈਂਬਰਾਂ ਦੀ ਆਈ ਹੈ?
ਨਹੀਂ, ਇਹ ਪੂਰਾ ਇੱਕ ਪ੍ਰੋਸੈਸ ਸ਼ੁਰੂ ਹੋ ਚੁੱਕਿਆ। ਅਗਲੇ ਇੱਕ ਮਹੀਨੇ ਦੇ ਵਿੱਚ ਅਸੀਂ ਇੱਕ ਸੌ ਸਤਾਰਾਂ ਕੈਂਡੀਡੇਟਸ ਦੀ ਲਿਸਟ ਲੈ ਕੇ ਆ ਰਹੇ ਹਾਂ। ਪ੍ਰੋਸੈਸ ਸ਼ੁਰੂ ਹੋ ਚੁੱਕਿਆ। ਅੱਜ ਉੱਨੀ ਲਿਸਟ ਆਏ ਹੈ, ਅਗਲੇ ਹਫਤੇ ਹੋਰ ਨਾਮ ਆਉਣਗੇ। ਇੱਕ ਮਹੀਨੇ, ਇੱਕ ਤੋਂ ਡੇਢ ਮਹੀਨੇ ਦੇ ਵਿੱਚ ਅਸੀਂ ਆਪਣੇ ਸਾਰੇ ਇੱਕ ਸੌ ਸਤਾਰਾਂ ਦੇ ਸਤਾਰਾਂ ਕੈਂਡੀਡੇਟਸ ਦਾ ਨਾਮ।
ਤੁਹਾਨੂੰ ਲੱਗਦਾ ਨਹੀਂ ਜਿਹੜੀਆਂ ਇਸ ਤਰ੍ਹਾਂ ਦੀਆਂ ਕੰਟਰੋਵਰਸੀਜ਼ ਨੇ, ਚਾਹੇ ਕਿੰਗਰਾ ਵਿਰੋਧ ਕਰ ਰਹੇ ਨੇ, ਛੋਟੇਪੁਰ ਪ੍ਰੈਸ ਕਾਨਫਰੰਸ 'ਚ ਨਹੀਂ ਆਉਂਦੇ, ਇਹ ਆਮ ਆਦਮੀ ਪਾਰਟੀ ਲਈ ਖਤਰਨਾਕ ਸਾਬਤ ਹੋਣਗੇ?
ਮੈਂ ਕਹਿ ਰਿਹਾ ਜਨਾਬ, ਇਹ ਪੰਜਾਬ ਨੂੰ ਬਚਾਉਣ ਦੀ ਲੜਾਈ ਹੈ। ਹੁਣੀ ਜਿਵੇਂ ਬਹੁਤ ਸਾਰੇ ਸਾਥੀ ਅਸੀਂ ਇੱਥੇ ਪੰਜਾਬ ਨੂੰ ਬਚਾਉਣ ਆਉਂਦੇ, ਪਰ ਜਦੋਂ ਇੱਕ ਰਾਜਨੀਤਿਕ ਪਾਰਟੀ ਹੁੰਦੀ ਹੈ ਤਾਂ ਰਾਜਨੀਤਿਕ ਮਨਸਾਵਾਂ ਵੀ ਜਿਹੜੀਆਂ ਹੁੰਦੀਆਂ, ਤਮੰਨਾਵਾਂ, ਉਹ ਵੀ ਜਾਗ ਜਾਂਦੀਆਂ। ਠੀਕ ਹੈ, ਉਹ ਜਾਇਜ਼ ਵੀ ਹੈ ਜਦੋਂ ਕੋਈ ਸਾਰਾ ਬੰਦਾ ਆਪਣਾ ਕੰਮ ਕਾਰ ਕਰਦਾ। ਪਰ ਮੇਰੀ ਉਹਨਾਂ ਲੋਕਾਂ ਨੂੰ ਇਹ ਬੇਨਤੀ ਹੈ ਕਿ ਅਸੀਂ ਇਹ ਪਾਰਟੀ ਪੰਜਾਬ ਨੂੰ ਬਦਲਣ ਦੇ ਲਈ ਬਣਾਈ ਹੈ। ਇੱਥੇ ਸਿਰਫ ਐਮਐਲਏ, ਮੈਂ ਦੱਸ ਰਿਹਾ, ਮੈਂ ਛੋਟੇਪੁਰ ਸਾਹਿਬ ਬਾਰੇ ਨਹੀਂ ਕਹਿ ਰਿਹਾ।
ਛੋਟੇਪੁਰ ਦੀ ਤਮੰਨਾ ਜਾਗ ਜਾਗ ਚੁੱਕੀ ਹੈ ਸੀਐਮ ਬਣਨ ਦੀ,
ਛੋਟੇਪੁਰ ਸਾਹਿਬ ਅੱਜ ਆਪਣੇ ਨਿੱਜੀ ਕਾਰਨਾਂ ਕਰਕੇ ਇਸ ਪ੍ਰੈਸ ਕਾਨਫਰੰਸ ਵਿੱਚ ਨਹੀਂ ਆਏ। ਛੋਟੇਪੁਰ ਸਾਹਿਬ ਸਾਡੇ ਪ੍ਰਧਾਨ ਨੇ, ਉਹਨਾਂ ਨੇ ਪਾਰਟੀ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਦੇਣ ਹੈ। ਸਵੇਰ ਤੋਂ ਲੈ ਕੇ ਰਾਤ ਤੱਕ ਉਹ ਪੂਰੇ ਪੰਜਾਬ ਦੇ ਵਿੱਚ ਹੋਕਾ ਦਿੰਦੇ ਫਿਰਦੇ ਆ। ਪਿਛਲੇ ਦੋ ਸਾਲਾਂ ਤੋਂ ਉਹਨਾਂ ਦੀ ਬਹੁਤ ਇੱਜ਼ਤ ਕਰ ਰਿਹਾ। ਮੈਂ ਹਰਦੀਪ ਸਿੰਘ ਕਿੰਗਰਾ ਜੀ ਬਾਰੇ ਕਹਿਣਾ ਚਾਹੂੰਗਾ, ਅੱਜ ਤੱਕ ਤਾਂ ਉਹਨਾਂ ਲਈ ਪਾਰਟੀ ਬਹੁਤ ਵਧੀਆ ਸੀਗੀ। ਜਿਵੇਂ ਫਰੀਦਕੋਟ ਦੀ ਟਿਕਟ ਅਨਾਉਂਸ ਹੋਈ, ਪਾਰਟੀ ਸਾਰੀ ਬਦਲ ਗਈ। ਠੀਕ ਹੈ ਨਾ? ਜਿਹੜੇ ਲੋਕ ਇੱਥੇ ਸਿਰਫ ਟਿਕਟਾਂ ਦੇ ਲਈ ਆਏ ਹੈ, ਮੈਂ ਉਹਨਾਂ ਦੇ ਬਾਰੇ ਕਹਿਣਾ ਚਾਹੂੰਗਾ ਕਿ ਆਪਣੇ ਮਨ ਸੇ ਛੱਡ ਦਿਓ। ਸਾਡੀ ਲੜਾਈ ਪੰਜਾਬ ਨੂੰ ਬਦਲਣ ਦੀ ਹੈ। ਠੀਕ ਹੈ, ਅਸੀਂ ਸਿਰਫ
ਪਰ ਉਹ ਵੀ ਦੋ ਹਜ਼ਾਰ ਤੇਰਾਂ ਤੋਂ ਕੰਮ ਕਰ ਰਹੇ ਸੀ ਕਿੰਗਰਾ ਦੋ ਹਜ਼ਾਰ,
ਮੈਂ ਤਾਂ ਕਹਿ ਹੀ ਰਿਹਾ, ਦੋ ਹਜ਼ਾਰ ਤੇਰਾਂ ਤੋਂ ਲੈ ਕੇ ਕੱਲ ਸ਼ਾਮ ਤੱਕ ਹਰਦੀਪ ਸਿੰਘ ਕਿੰਗਰਾ ਜੀ ਇਹ ਕਹਿੰਦੇ ਸੀਗੇ ਕਿ ਆਮ ਆਦਮੀ ਪਾਰਟੀ ਵਰਗੀ ਕੋਈ ਪਾਰਟੀ ਨਹੀਂ ਹੈਗੀ। ਉਹ ਦੁਰਗੇਸ਼ ਪਾਠਕ ਜੀ ਦੇ ਤਾਰੀਫਾਂ ਦੇ ਪੁੱਲ ਬਣਦੇ ਸੀਗੇ, ਸਾਰੀ ਪਾਰਟੀ ਦੇ ਤਾਰੀਫਾਂ ਦੇ ਪੁੱਲ ਬਣਦੇ ਸੀਗੇ, ਤੇ ਜਿੱਦਾਂ ਹੀ ਟਿਕਟ ਕਿਸੇ ਹੋਰ ਨੂੰ ਮਿਲਦੀ ਹੈ, ਸਾਰੀ ਪਾਰਟੀ ਬਰਬਾਦ ਹੋ ਜਾਂਦੀ।
ਪਰ ਉਹਨਾਂ ਨੇ ਕਿਹਾ ਦੁਰਗੇਸ਼ ਪਾਠਕ ਸਿੱਖ ਵਿਰੋਧੀ ਨੇ।
ਮੈਂ ਤੁਹਾਨੂੰ ਇਹ ਕਿਹਾ, ਇਹਦਾ ਮਤਲਬ ਉਹ ਇੱਕ ਸਿੱਖ ਨਹੀਂ ਸੀਗੇ, ਦੋ ਸਾਲ ਤੱਕ ਸੁਣਦੇ ਰਹੇ। ਤੁਸੀਂ ਕਹਿ ਰਹੇ ਹੋ ਦੋ ਹਜ਼ਾਰ ਤੇਰਾਂ ਤੋਂ ਨਾਲ ਚੱਲਦੇ ਰਹੇ, ਇਹਦਾ ਮਤਲਬ ਸਭ ਕੁਝ ਸੁਣਦੇ ਰਹੇ। ਉਦੋਂ ਕਿਉਂ ਨਹੀਂ ਬੋਲੇ? ਇਹਦਾ ਮਤਲਬ ਉਹ ਸਿਰਫ ਟਿਕਟ ਦੇ ਲਾਲਚੀ ਹੈ। ਅਗਰ ਐਦਾਂ ਦੀ ਕੋਈ ਆਵਾਜ਼ ਹੈ, ਮੈਂ ਇੱਕ ਸਿੱਖ ਹਾਂ, ਪਾਰਟੀ ਨੇ ਮੈਨੂੰ ਉੱਨੀ ਲਿਸਟਾਂ 'ਚ ਪਾਇਆ, ਪੂਰਨ ਸਿੱਖ ਹੈ, ਉਹ ਤਾਂ ਪੂਰਨ ਸਿੱਖ ਵੀ ਹੈ ਨਹੀਂ। ਮੈਨੂੰ ਪਤਾ ਮੈਨੂੰ ਪਾਰਟੀ ਮੈਨੂੰ ਕਿੰਨੇ ਇੱਜ਼ਤ ਦਿੰਦੀ।
ਇਹ ਕੀ ਕਾਰਨ ਆ ਕਿ ਕਿੰਗਰਾ ਨੇ ਸਿਰਫ ਦੁਰਗੇਸ਼ ਪਾਠਕ ਤੇ ਅਟੈਕ ਕੀਤਾਗਾ, ਸੰਜੇ ਸਿੰਘ ਜਾਂ ਕੇਜਰੀਵਾਲ ਬਾਰੇ ਕੁਝ ਨਹੀਂ ਬੋਲਿਆ?
ਇਹ ਉਹ ਖੁਦ ਜਾਣ ਸਕਦੇ ਆ ਜੀ। ਮੈਨੂੰ ਤਾਂ ਇੰਨਾ ਪਤਾ, ਜੋ ਮੇਰੀ ਸਮਝ ਹੈ, ਕਿ ਜਿੱਦਾਂ ਤੱਕ ਫਰੀਦਕੋਟ ਦੀ ਟਿਕਟ ਅਨਾਉਂਸ ਨਹੀਂ ਹੋਈ ਸੀ, ਉਦੋਂ ਹਰਦੀਪ ਸਿੰਘ ਕਿੰਗਰਾ ਜੀ ਦੇ ਲਈ ਦੁਰਗੇਸ਼ ਪਾਠਕ ਬਹੁਤ ਵੱਡੀ ਹਸਤੀ ਸੀ, ਆਮ ਆਦਮੀ ਪਾਰਟੀ ਵਰਗੀ ਕੋਈ ਪਾਰਟੀ ਨਹੀਂ ਸੀ। ਜਿਵੇਂ ਉਹਨਾਂ ਨੂੰ ਪਤਾ ਲੱਗਿਆ ਅੱਜ ਟਿਕਟ ਅਨਾਉਂਸ ਹੋਣੀ ਸੀ, ਸ਼ਾਮੀ ਉਹਨਾਂ ਨੂੰ ਪਤਾ ਲੱਗਿਆ ਕਿ ਫਰੀਦਕੋਟ ਦੀ ਟਿਕਟ ਦੇ ਵਿੱਚ ਉਹਨਾਂ ਦਾ ਨਾਮ ਨਹੀਂ ਹੈਗਾ, ਉਹਨਾਂ ਨੇ ਅਸਤੀਫਾ ਦੇ।
ਦਲ ਬਦਲੀ ਉਹਨੂੰ ਪਹਿਲਾਂ ਕਿਹਾ ਜਾ ਰਿਹਾ ਸੀ ਟਿਕਟਾਂ ਨਹੀਂ ਮਿਲਣਗੀਆਂ, ਪਰ ਜਿਵੇਂ ਫਲੀਆਂ ਵਾਲਾ ਨੂੰ ਟਿਕਟ ਮਿਲੀ ਹੈਗੀ ਇਸ ਤੁਹਾਡੀ ਲਿਸਟ ਦੇ ਅੰਦਰ, ਤਾਂ ਆਉਣ ਵਾਲੇ ਸਮੇਂ 'ਚ ਵੀ ਦਲ ਬਦਲੂ ਨੂੰ ਟਿਕਟਾਂ ਮਿਲਣਗੀਆਂ?
ਅਰਵਿੰਦ ਕੇਜਰੀਵਾਲ ਜੀ ਨੇ ਜਿਸ ਦਿਨ ਇਹ ਪਾਰਟੀ ਬਣਾਈ ਸੀ, ਉਸ ਦਿਨ ਕਿਹਾ ਸੀ ਕਿ ਦੂਜੀ ਪਾਰਟੀਆਂ ਦੇ ਵਿੱਚ ਜਿਹੜੇ ਚੰਗੇ ਲੋਕ ਹੈ, ਅਸੀਂ ਉਹਨਾਂ ਨੂੰ ਸੱਦਾ ਦਿੰਦੇ ਹਾਂ, ਆਓ ਆਪਾਂ ਦੇਸ਼ ਬਦਲੀਏ, ਆਪਾਂ ਪੰਜਾਬ ਬਦਲੀਏ। ਮੋਹਨ ਸਿੰਘ ਫਲੀਆਂ ਵਾਲਿਆ ਜੀ ਸੋਲਾਂ ਸਾਲ ਬੀਐਸਪੀ ਦੇ ਪ੍ਰਧਾਨ ਰਹੇ ਨੇ, ਦੋ ਵਾਰੀ ਮੈਂਬਰ ਪਾਰਲੀਮੈਂਟ ਰਹੇ ਨੇ। ਮੈਂ ਅੱਜ ਵੀ ਉਹਨਾਂ ਦਾ ਜਾ ਕੇ ਘਰ ਦੇਖਿਆ, ਜਿਹੜਾ ਪੰਜਾਬ ਦੇ ਵਿੱਚ ਦੋ ਦਿਨ ਲਈ ਐਮਪੀ ਬਣ ਜਾਂਦਾ ਨਾ, ਉਹਦਾ ਘਰ-ਬਾਰ ਦੇਖਣ ਵਾਲਾ ਹੁੰਦਾ। ਅੱਜ ਵੀ ਉਸ ਬੰਦੇ ਦੀ ਜੋ ਸਿੰਪਲੀਸਿਟੀ ਹੈ, ਜਿੰਨੀ ਲੋਕਾਂ ਦੇ ਵਿੱਚ ਇੱਜ਼ਤ ਹੈ, ਸਾਨੂੰ ਮਾਣ ਹੈ ਕਿ ਉਹ ਸਾਡੇ ਕੈਂਡੀਡੇਟ ਬਣੇ ਨੇ ਤੇ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਐਦਾਂ ਦੇ ਲੋਕ ਚਾਹੇ ਕਿਸ ਮਰਜ਼ੀ ਪਾਰਟੀ ਦੇ ਵਿੱਚ ਹੋਣ, ਜਿਹੜੇ ਇਮਾਨਦਾਰੀ ਦੇ ਮਿਸਾਲ ਹੈ, ਉਹਨਾਂ ਨੂੰ ਆਮ ਆਦਮੀ ਪਾਰਟੀ ਟਿਕਟ।
ਯੂਥ ਨੂੰ ਕਿੰਨੀ ਰਿਪਰੈਜ਼ੈਂਟੇਸ਼ਨ ਮਿਲੂ ਆਉਣ ਵਾਲੀਆਂ ਜਿਹੜੀਆਂ ਇੱਕ ਸੌ ਸਤਾਰਾਂ ਸੀਟਾਂ ਤੇ ਟੋਟਲ ਅਨਾਉਂਸਮੈਂਟ ਹੋਣੀ ਹੈ? ਕੀ ਲੱਗਦਾ ਤੁਹਾਨੂੰ, ਜਿਵੇਂ ਕਾਂਗਰਸ ਕਹਿ ਰਹੀ ਹੈ ਪੈਂਤੀ ਸੀਟਾਂ ਦੇਵਾਂਗੇ, ਅਕਾਲੀ ਦਲ ਵੀ ਇਸ ਤਰ੍ਹਾਂ ਦੀ ਰਣਨੀਤੀ ਬਣਾ ਰਿਹਾ, ਤੁਸੀਂ ਕਿੰਨੀਆਂ ਸੀਟਾਂ ਅਨਾਉਂਸ ਕਰ ਸਕਦੇ ਹੋ?
ਮੈਂ ਇਹ ਕਹਿਣਾ ਚਾਹੂੰਗਾ, ਪਹਿਲੀ ਗੱਲ ਤਾਂ ਉਹਨਾਂ ਪਾਰਟੀਆਂ ਨੇ ਜਿਹੜੇ ਉਹ ਪੈਂਤੀ ਕਹਿ ਰਹੇ, ਅਸੀਂ ਕਹਿ ਰਹੇ ਇੰਨੀ ਸੀਟਾਂ ਅਨਾਉਂਸ ਕਰਾਂਗੇ, ਉਹਨਾਂ ਦੇ ਯੂਥ ਦੇਖ ਲਿਓ। ਕਿਸੇ ਐਮਐਲਏ ਦਾ ਮੁੰਡਾ ਹੋਊਗਾ, ਕਿਸੇ ਮੰਤਰੀ ਦਾ ਮੁੰਡਾ ਹੋਊਗਾ, ਕਿਸੇ ਚੇਅਰਮੈਨ ਦਾ ਮੁੰਡਾ ਹੋਊਗਾ। ਪਤਾ ਕਰੋ ਜਾ ਕੇ ਹਰਜੋਤ ਸਿੰਘ ਬੈਂਸ ਕਿਹਦਾ ਮੁੰਡਾ, ਪਤਾ ਕਰੋ ਸਮਰਬੀਰ ਸਿੰਘ ਸਿੱਧੂ ਕਿਸ ਦਾ ਮੁੰਡਾ, ਪਤਾ ਕਰੋ ਰੁਪਿੰਦਰ ਕੌਰ ਰੂਬੀ ਕਿਸ ਦੀ ਬੇਟੀ ਹੈ। ਆਮ ਆਦਮੀ ਪਾਰਟੀ 'ਚ ਆਮ ਨੌਜਵਾਨਾਂ ਨੂੰ ਟਿਕਟਾਂ ਮਿਲਣਗੀਆਂ, ਉਹਨਾਂ ਦੇ ਐਮਐਲਏ ਮੰਤਰੀਆਂ ਦੇ ਮੁੰਡਿਆਂ ਨੂੰ ਨਹੀਂ ਮਿਲਣਗੀਆਂ। ਅੱਜ ਉੱਨੀ ਲਿਸਟ ਦੇ ਵਿੱਚ ਤੁਸੀਂ ਸਾਡੀ ਐਵਰੇਜ ਏਜ ਕੱਢ ਕੇ ਦੇਖ ਲਓ, ਮੇਰੀ ਉਮਰ ਪੱਚੀ ਸਾਲ ਹੈ, ਸਮਰਬੀਰ ਸਿੰਘ ਸਿੱਧੂ ਦੀ ਉਮਰ ਪੱਚੀ ਸਾਲ ਹੈ, ਰੁਪਿੰਦਰ ਕੌਰ ਰੂਬੀ ਦੀ ਉਮਰ ਸਤਾਈ ਸਾਲ ਹੈ, ਹਿੰਮਤ ਸਿੰਘ ਸ਼ੇਰਗਿੱਲ ਜੀ ਦੀ ਉਮਰ ਛੱਤੀ ਸਾਲ ਹੈ। ਇਟਸ ਯਾਨੀ ਸੱਚ ਅ ਡਾਇਨਾਮਿਕ ਲਿਸਟ। ਅਹਿਬਾਬ ਸਿੰਘ ਗਰੇਵਾਲ ਅੰਡਰ ਚਾਲੀ ਹੈ। ਸਾਡੀ ਜਿਹੜੀ ਸਾਰੀ ਲਿਸਟ ਹੈ, ਉਹ ਇੱਕ ਯੰਗ ਯੂਥ ਦੀ ਲਿਸਟ ਹੈ। ਤੇ
ਪਰ ਇਹ ਵੀ ਕਿਹਾ ਜਾ ਰਿਹਾ ਕਿ ਕਿੰਗਰਾ ਨੇ ਕਿਤੇ ਨਾ ਕਿਤੇ ਪੰਗਾ ਪਾਇਆ, ਜਿਹੜਾ ਉਹ ਲਿਸਟ ਤੇ ਅਸਰ ਆ, ਜਿਹੜੀਆਂ ਕੁਝ ਇਸ ਤਰ੍ਹਾਂ ਦੇ ਲੀਡਰਾਂ ਨੂੰ ਕੰਟਰੋਵਰਸੀ ਪੈਦਾ ਹੋਣੀ ਸੀ, ਉਹਨਾਂ ਨੂੰ ਇਸ ਲਿਸਟ 'ਚ ਨਹੀਂ ਲਿਆਂਦਾ ਗਿਆ ਇਸੇ ਕਰਕੇ।
ਨਹੀਂ, ਸਿਰਫ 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 ਇਦਾਂ ਨਹੀਂ ਹੋ ਸਕਦਾ। ਅਸੀਂ ਪੰਜਾਬ ਨੂੰ ਬਦਲਣ ਆਏ ਹਾਂ ਤੇ ਪੰਜਾਬ ਨੂੰ ਬਦਲਣ ਦੇ ਲਈ ਜੋ ਵੀ ਫੈਸਲਾ ਲੈਣ ਦੀ ਲੋੜ ਪਊਗੀ, ਸਾਡੀ ਪਾਰਟੀ ਲੀਡਰਸ਼ਿਪ ਬਹੁਤ ਜ਼ਿਆਦਾ ਸਟਰੋਂਗ ਹੈ, ਅਸੀਂ ਉਹ ਫੈਸਲਾ ਲਵਾਂਗੇ।
ਤੁਹਾਡਾ ਮੁਕਾਬਲਾ ਕਿਹਦੇ ਨਾਲ ਆ, ਕਾਂਗਰਸ ਨਾਲ, ਅਕਾਲੀ ਦਲ ਨਾਲ?
ਸਾਡਾ ਮੁਕਾਬਲਾ ਦੋਨਾਂ ਦੇ ਨਾਲ ਹੈ ਕਿ ਇੱਕ ਹੋ ਚੁੱਕੇ ਆ, ਉਹ ਇਕੱਠੇ ਹੋ ਕੇ ਇਲੈਕਸ਼ਨ ਲੜਨਗੇ ਤੇ ਅਸੀਂ ਦੋਨਾਂ ਨੂੰ ਇਸ ਪੰਜਾਬ ਦੀ ਧਰਤੀ ਤੋਂ ਬਾਹਰ ਕੱਢਣਾ। ਸਾਡਾ ਉਹਨਾਂ ਦੋਨਾਂ ਦੇ ਨਾਲ ਮੁਕਾਬਲਾ।
ਸੋ ਇਹ ਸਨ Harjot Bains, ਯੂਥ ਦੇ ਲੀਡਰ। ਇਹਨਾਂ ਦਾ ਕਹਿਣਾ ਹੈਗਾ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਚੰਗੇ ਬੰਦਿਆਂ ਨੂੰ ਟਿਕਟਾਂ ਦੇ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਅੰਦਰ ਆਮ ਆਦਮੀ ਪਾਰਟੀ ਚੰਗਾ ਮੁਕਾਬਲਾ ਟ੍ਰੈਡੀਸ਼ਨਲ ਪਾਰਟੀਆਂ ਨੂੰ ਦੇਵੇਗੀ। ਕੈਮਰਾਮੈਨ ਮਨੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।